ਰੇਟ ਕੋਈ ਫਿਕਸ ਨਹੀਂ ਹੈਗਾ, ਟਰੈਕਟਰ ਆ ਕੇ ਦੇਖ ਕੇ ਪਸੰਦ ਕਰ ਲਿਓ। ਠੀਕ ਨਹੀਂ ਅੱਛਾ ਜੀ?
ਹਾਂ ਠੀਕ ਆ ਠੀਕ ਆ।
ਹਾਂ, ਬਾਕੀ ਆਪਾਂ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦੇ ਦਾਂਗੇ ਮੇਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ ਆਪਾਂ ਨੇ। ਪ੍ਰਧਾਨ ਜੀ ਵੀ ਪਹੁੰਚੇ ਹੋਏ ਆਪਣੇ ਕੋਲ ਅੱਜ। ਅੱਛਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਠੀਕ ਹੈ ਜੀ?
ਜੱਗੂ ਠੀਕ ਠਾਕ, ਵਧੀਆ ਪੁੱਤ।
ਹੋਰ ਅੱਜ ਕਿਵੇਂ ਗੇੜਾ ਮਾਰਿਆ ਜੀ?
ਅੱਜ ਮੰਡੀ ਜ਼ਿਆਦਾ ਆੜਤੀ ਕੋਲ।
ਅੱਛਾ,
ਹਾਂ, ਮੈਂ ਕਿਹਾ ਚੱਲ ਜੱਗੂ ਕੋਲੇ ਲਾਉਣਾ ਘਾਟਾ।
ਆੜਤੀਆਂ ਥੋੜੀ ਆੜੀ ਖਾਸੀ ਹੈ।
ਹਾਂ ਹਾਂ ਵਧੀਆ ਬੰਦਾ।
ਹੈ ਜੀ, ਵਧੀਆ ਬੰਦਾ।
ਆਈ ਨਾ ਦਵਾਈਆਂ ਵੀ ਰੱਖੀਆਂ ਮੈਂ ਨਾ।
ਅੱਛਾ, ਠੀਕ ਠੀਕ ਹੈ।
ਹੂੰ, ਦਵਾਈਆਂ ਕਰਕੇ ਫਿਰ ਆਉਣਾ ਪੈਂਦਾ।
ਬੰਟੀ ਕੋਲੇ ਆਇਆ ਕਰਦੇ ਜੀ?
ਬੰਟੀ
ਠੀਕ ਹੈ ਜੀ।
ਤਿੰਨ ਚਾਰ ਚੌਥੀ ਪੋਸਟ ਹੋ ਗਈ ਚੱਲਦਿਆਂ ਨੂੰ ਇਹਦੇ ਕੋਲੇ।
ਅੱਛਾ, ਠੀਕ ਹੈ, ਠੀਕ ਹੈ ਜੀ,
ਹਾਂ, ਕਾਹਨੂੰ ਬਦਲੀ ਜਾਣੇ
ਠੀਕ ਹੈ ਜੀ। ਹੋਰ ਜੀਰੀ ਦਾ ਕੰਮ ਨਿਬੇੜਤਾ ਜੀ?
ਜੀ ਤਾਂ ਬਹੁਤ ਜੱਗੂ ਹੋ ਗਿਆ।
ਫਿਰ ਤਾਂ ਤੁਸੀਂ ਤਾਂ ਤੁਹਾਨੂੰ ਹੋ ਗਏ ਪੰਦਰਾਂ ਦਿਨ ਵਿਹਲੇ ਹੋਏ ਨੂੰ ਹੈ।
ਹਾਂ, ਪੰਦਰਾਂ ਦਿਨ ਹੋ ਗਏ।
ਅੱਛਾ, ਠੀਕ ਆ, ਠੀਕ
ਹੂੰ, ਪੰਦਰਾਂ ਚੌਦਾਂ ਦਿਨ ਹੋ ਗਏ।
ਠੀਕ ਹੈ ਜੀ। ਤੇ ਅੱਜ ਫਿਰ ਟਰੈਕਟਰ ਦਿਖਾ ਦਈਏ ਤੁਹਾਨੂੰ ਹੋਲੈਂਡ।
ਹਾਂ, ਹੋ ਲੈਣ ਦੇਗਾ।
ਭਾਈ ਹੋਲੈਂਡ ਲਿਆਂਦਾ ਨਵਾਂ ਟਰੈਕਟਰ
ਪ੍ਰਧਾਨ ਨੂੰ ਦੇ ਦਈਏ ਇਹ, ਪ੍ਰਧਾਨ ਨੂੰ ਦੇ ਦਈਏ।
ਹੈਂ। ਪ੍ਰਧਾਨ ਨਹੀਂ ਮੰਨਦਾ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਹਾਂ ਪ੍ਰਧਾਨ ਦੇ ਦਈਏ।
ਬੰਦ ਕਰ ਲੈਨੇ।
ਉਹ
ਪ੍ਰਧਾਨ ਨੂੰ ਤਾਂ ਦੋ ਸਾਲ ਹੋ ਗਏ ਮਿੰਨਤਾਂ ਕਰਦੇ ਨੂੰ।
ਹਾਂ,
ਹਾਂ, ਮੰਨਦਾ ਨਹੀਂ ਹੈ।
ਪ੍ਰਧਾਨ
ਲੈ ਲਾਂਗੇ, ਕੋਈ ਨਹੀਂ।
ਹਾਂ
ਪ੍ਰਧਾਨ ਕਹਿੰਦਾ ਜੇ ਜ਼ਿੰਮੇਵਾਰੀਆਂ ਭਾਰੀਆਂ ਸਿਰ ਪਰ, ਨਿਬੇੜ ਕੇ ਫੇਰ ਕਰਾਉਣਾ ਨਾ ਕਰਾਉਣਾ ਕਹੋਗਾ ਵੀ ਫੇਰ ਲੈਣਾ।
ਹਾਂ, ਸਹੀ ਵੀ ਫੇਰ ਲਊਗਾ। ਹਾਂ, ਇਹ
ਹਾਂ, ਠੀਕ ਨਹੀਂ ਗੱਲ।
ਹਾਂ, ਠੀਕ ਹੈ ਗੱਲ।
ਸਹੀ ਆ।
ਹੂੰ,
ਟਰੈਕਟਰ ਕਹਿੰਦਾ ਜਾਂ ਮਰਜ਼ੀ ਲੈ ਲਈਏ।
ਲੈਣਾ ਵੀ ਫਿਰ ਤਾਂ ਪ੍ਰਧਾਨ ਉਹ ਆ ਜਿਹਦੇ ਚਾਰੇ ਟਾਇਰ ਘੁੰਮਦੇ ਹਨਾ।
ਹਾਂ ਜੀ, ਚਾਰੇ ਟਾਇਰ ਘੁੰਮਦੇ ਆ।
ਠੀਕ ਆ।
ਹਾਂ,
ਜਾਂ ਰੀਲ ਚ ਨਹੀਂ ਚੱਲਦੀ ਵੀ ਥੋੜੇ ਜਿਹੇ ਪੈਸੇ ਪਾ ਕੇ ਆਪਾਂ ਵੀ ਲੈ ਹੀ ਆਈਏ।
ਹੋਰ ਕੀ ਆ।
ਮੈਂ ਤਾਂ ਪ੍ਰਧਾਨ ਦਾ ਟਰੈਕਟਰ ਦਾ ਵੀ ਰੇਟ ਪੂਰਾ ਲਾਉਣਾ, ਲੱਖ ਰੁਪਏ ਰੇਟ ਲਾਉਣਾ ਉਹਦਾ ਮੈਂ,
ਹਾਂ, ਕਿਹੜੇ? ਅੱਛਾ, ਪੈਂਤੀ ਕੀ ਪੈਂਤੀ ਪੈਂਤੀ ਕਿਹੜਾ ਬਾਈ ਆ ਉਹ? ਪੈਂਤੀ ਪੈਂਤੀ
ਪੈਂਤੀ ਹਜ਼ਾਰ।
ਪੈਂਤੀ ਗਿਆਰਾਂ।
ਹਜ਼ਾਰ।
ਹਾਂ, ਤੇ
ਹੂੰ, ਟਾਈਮ ਪਰ ਦੇਖਾਂਗੇ ਵੀ ਦੋ ਲੱਖ ਦਾ ਕਿ ਲੱਖ ਦਾ। ਠੀਕ ਨਹੀਂ ਭਾਈ?
ਇਹ ਵੀ ਨਹੀਂ ਪਤਾ ਪ੍ਰਧਾਨ ਨੇ ਖਬਰ ਉਹੀ ਤਿਆਰ ਕਰਾ ਲੈਣਾ।
ਹਾਂ, ਨਹੀਂ
ਹਾਂ, ਮੋਡੀਫਾਈ ਕਰਾ ਕੇ
ਪੁਰਾਣੇ ਟਰੈਕਟਰ ਨੂੰ ਤਿਆਰ ਕਰਾ ਕੇ ਕੋਈ ਫਾਇਦਾ ਨਹੀਂ,
ਨਹੀਂ ਲੈਣਾ ਹੈਗਾ, ਕਹਿੰਦਾ ਵੀ ਥੋੜਾ ਜਿਹਾ।
ਇਹ ਨਵਾਂ ਹੀ ਲਾਉਂਗਾ।
ਸਮਾਨ ਨਹੀਂ ਮਿਲਦਾ ਹੈਗਾ ਹੁਣ।
ਸਮਾਨ ਵੀ ਨਹੀਂ ਮਿਲਦਾ, ਨਾਲੇ ਉਹ ਗੱਲ ਨਹੀਂ ਬਣਦੀ ਜਿੰਨੀ ਮਰਜ਼ੀ ਸੁਰਖੀ
ਹੂੰ,
ਕਲੱਚ ਵਾਲੀ ਬਾਸ਼ਲ ਖਰਾਬ ਹੋ ਗਈ ਕਿਤੇ ਨਾ, ਬਹੁਤ ਔਖੀ ਮਿਲੀ ਆ।
ਬਿੰਦੀ ਲਾਈ ਜਾਓ।
ਠੀਕ ਆ।
ਉਹ ਵੀ ਕਹਿੰਦਾ ਲਫਤੇ ਆ।
ਹਾਂ, ਮਿਲਦਾ ਨਹੀਂ,
ਅੱਛਾ,
ਹੂੰ,
ਮਿਲਦਾ ਨਹੀਂ ਬਾਈ, ਸਮਾਨ ਨਹੀਂ ਮਿਲਦਾ ਪੁਰਾਣੇ ਦਾ।
ਹਲੇ ਜਿੱਧਰ ਬਿੱਟੂ ਆਉਂਦਾ ਆਪਣੇ ਫਿਰੋਜ਼ਪੁਰ ਕਿੰਨੀ ਦੇ, ਉਧਰ ਹੈਗੇ ਆ ਟਰੈਕਟਰ ਇਹ,
ਹਾਂ,
ਉਧਰ ਹੈਗੇ ਆ ਜੀ।
ਉਧਰ ਮਿਲੀ ਜਾਂਦਾ ਸਮਾਨ, ਆਪਣੇ ਨਹੀਂ ਮਿਲਦਾ ਸਮਾਨ ਹੁਣ ਦੀਪਪੁਰ।
ਹਾਂ, ਉਧਰ ਹੈਗੇ ਨਾੜ ਗਿਆਰਾਂ ਵਗੈਰਾ ਜੀ।
ਉੱਧਰ ਜ਼ਿਆਦਾ ਹੈ ਨਾ।
ਹਾਂ, ਪੱਚੀ ਪੱਚੀ ਗਿਆਰਾਂ ਖਤਮ।
ਹੂੰ,
ਹੂੰ, ਉੱਧਰ ਜ਼ਿਆਦਾ ਹੈ ਟਰੈਕਟਰ।
ਹਾਂ ਦੇਖੋ, ਟਰੈਕਟਰ ਅੰਦਰ ਖੜਦਾ ਹੋਊਗਾ ਟਰੈਕਟਰ
ਬਾਕੀ ਹੋਰ ਅਮਨੇ ਕਿੱਦਾਂ ਟਰੈਕਟਰ ਜੀ? ਟਰੈਕਟਰ ਤਾਂ ਹਾਂ ਜੀ, ਟਰੈਕਟਰ ਮਾਡਲ ਅਠਾਰਾਂ, ਇਹਦਾ ਰੇਟ ਵੀ ਚਾਚੇ ਆਪਾਂ ਜਮਾਂ ਹੀ ਜਾਇਜ਼ ਰੇਟ 'ਚ ਦੇ ਦੇਣਾ ਟਰੈਕਟਰ।
ਸਾਫ ਆ ਤਾਂ ਹੀ ਮਹਾ। ਹਾਂ ਹਾਂ,
ਜਿਹੜੇ ਜੋ ਰੇਟ ਅਠਾਰਾਂ ਮਾਡਲ ਮਿਲਣੇ ਆਪਾਂ ਨੇ, ਉਹ ਰੇਟ ਮਾ ਟਰੈਕਟਰ ਦੇ ਦੇਣਾ ਹੈ।
ਠੀਕ ਆ ਠੀਕ ਆ।
ਮੋਹਾਲੀ ਦਾ ਨੰਬਰ ਆ ਮਨੇ ਵੀਰੇ ਦਾ, ਪੀ ਬੀ ਪੈਂਹਠ।
ਪੀ ਵੀ ਪੈਂਹਠ।
ਟਰੈਕਟਰ ਸਾਰੀ ਰੀਜਨਲ ਆ, ਜੈਨੂਨ ਚੱਲਿਆ ਹੋਇਆ, ਨਾਲ ਦੇ ਟਾਇਰ ਆ ਚਾਰੇ। ਠੀਕ ਆ, ਪਿਛਲੇ ਟਾਇਰ ਥੋੜੇ ਵੱਧ ਆ, ਪਿਛਲੇ ਟਾਇਰ ਹੋਣਗੇ ਅੱਧ ਦੇ ਉੱਪਰ, ਮੁਰਲੇ ਟਾਇਰ ਥੋੜੇ ਜਿਹੇ ਘੱਟ ਆ।
ਹਾਂ, ਤੇ
ਠੀਕ ਆ। ਤੇ ਹਾਂਜੀ, ਟਾਇਰ ਸੋਲਾਂ ਦੇ, ਟਾਇਰ ਸੋਲਾਂ ਦੀ ਆਉਂਦੇ ਇਹਨੂੰ।
ਟਾਇਰ ਸੋਲਾਂ ਦੇ, ਟਾਇਰ ਸੋਲਾਂ ਦੇ। ਹੂੰ,
ਬਾਰਾਂ
ਠੀਕ ਆ ਜੀ।
ਸੋਲਾਂ ਨੌ ਅਠਾਈ।
ਬਾਕੀ ਅਸੀਂ ਇਹਨੂੰ ਜਿਹੜੀ ਛਤਰੀ ਛੁਤਰੀ ਇਹਨੂੰ ਨਾਲ ਹੀ ਆਉਂਦੀ ਕੰਪਨੀ ਫਿੱਟੜੇ।
ਅੱਛਾ, ਠੀਕ ਠੀਕ ਠੀਕ।
ਹਾਂ, ਬਾਕੀ ਹੁਣ ਟਰੈਕਟਰ ਇਹਨੂੰ ਨਾਲ ਹੀ ਆਉਂਦੀ ਬਾਈ।
ਡਰਾਈਵਰ ਦੀ ਛਤਰੀ ਕੰਪਨੀ ਫਿਟਡ ਹੁੰਦੀ ਹੈ।
ਤੇ ਬਾਕੀ ਬਾਈ ਟਰੈਕਟਰ ਬਾਰੇ ਤਾਂ ਹੁਣ ਬਹੁਤਾ ਕੁਝ ਦੱਸਣ ਦੀ ਲੋੜ ਹੈ ਨਹੀਂ ਇਹਦੇ ਬਾਰੇ। ਅੱਛਾ, ਹੁਣ ਦੇਖਦੇ ਰਹਿੰਦੇ ਵੀਡੀਓ ਮੈਂ ਕਿੰਨਾ ਚੱਲਦਾ ਟਰੈਕਟਰ ਇਹ।
ਥ੍ਰੀ ਸਪੀਡ ਆ।
ਥ੍ਰੀ ਸਪੀਡ ਇਹਦਾ ਆਈ ਥ੍ਰੀ ਚ ਆਵਨੇ ਬਾਈ,
ਅੱਛਾ ਜੀ।
ਅੱਛਾ,
ਜਿਹੜਾ ਆਇਆ ਸਪੈਸ਼ਲ ਐਡੀਸ਼ਨ ਇਹ ਬਾਈ ਥ੍ਰੀ ਚ ਆਇਆ।
ਠੀਕ ਹੈ।
ਟਰਬੋ ਲੱਗੀ ਹੋਈ ਇਹਨੂੰ ਕੰਪਨੀ ਫਿਟਡ ਬਾਈ।
ਜੱਗੂ ਨੂੰ ਸਾਰਾ ਪਤਾ।
ਜੱਗੂ ਨੂੰ ਪਤਾ ਹੁਣ, ਜੱਗੂ ਦਾ ਕੰਮ ਹੈ ਇਹੀ।
ਸਹੀ ਗੱਲ ਆ, ਲਾਡੀ ਬੰਦਾ ਇਹ।
ਆਵਨੇ ਬਾਈ ਪਤਾ ਕੁਛ ਨਹੀਂ ਦਾ ਹੁਣ ਲੱਗ ਗਿਆ, ਹੁਣ ਜੇ ਹੁਣ ਰਹਿਣਾ ਹੀ ਹੈ ਕੰਮ 'ਚ।
ਬਾਹ ਪੈ ਕੇ ਪਤਾ ਲੱਗਦਾ।
ਇਹਨੂੰ ਵੀ ਚਾਚੇ ਬਹੁਤ ਪਤਾ ਲੱਗ ਗਿਆ ਹੁਣ, ਇਹ ਵੀ ਨਹੀਂ ਗੇੜਾ ਪੈਣ ਦਿੰਦਾ।
ਹਾਂ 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 ਹਾਂ
ਜੌਂਡੀਅਰ ਪੱਟਣ ਨੂੰ ਮਿੰਟ ਲਾਉਂਦਾ ਹੁਣ ਇਹ।
ਇਹ ਵੀ ਡਾਕਟਰ ਆ ਹੁਣ।
ਹਾਂ ਹਾਂ ਪੂਰਾ ਹੈ ਨਾ,
ਹਾਂ
ਪੰਪ ਪੰਪ ਬੜਾ ਰੱਖਿਆ ਹੋਇਆ
ਨੌ ਹੋ ਗਿਆ ਇਹਦਾ, ਨੌ ਹੋ ਗਿਆ ਪੂਰਾ ਇਹਦਾ ਆਪਣੇ ਇਲਾਕੇ।
ਪ੍ਰੈਸ਼ਰ ਵਾਲਾ ਪੰਪ ਰੱਖਿਆ ਹੋਇਆ।
ਨਹੀਂ, ਉਹ ਡਾਕਟਰ ਆ ਬਈ, ਤਾਂ ਡਾਕਟਰ ਹੀ ਕਹੂੰਗਾ ਜੌਂਡੀਅਰ ਦਾ।
ਹਾਂ ਨਾ ਮਿਸਤਰੀ ਦਾ ਪੁਰਾਣਾ ਆਉਂਦਾ ਇਹ।
ਹਾਂ,
ਹਾਂ ਸਹੀ ਗੱਲ ਹੈ। ਬਾਕੀ
ਜਿਉਂ ਜਿਉਂ ਗਾਹ ਜਾਈ ਅਸੀਂ ਐਮ ਬੀ ਬੀ ਐਸ ਬਣਾ ਦੇਣਾ ਸਾਨੂੰ।
ਹਾਂ
ਹੂੰ, ਆਹ ਡੈਕ ਵਾਲੀ ਖੋਲੀ ਵੀ ਤਾਰ ਆ ਨਾ,
ਹਾਂ ਇਹਦਾ ਡੈਕ ਖੋਲਿਆ ਮੈਨੂੰ ਲੱਗਦਾ ਬਾਈ ਛਤਰੇ ਉਹਦੇ ਪਿੱਛੇ ਲੱਗਿਆ ਵਾ ਨਾ ਜੂ ਉਹਦੇ ਪਿੱਛੇ ਐਂਗਲ ਲੱਗੇ ਵੇ ਆ।
ਸਿੱਧੀ ਪਈ ਵੀ ਹੋਣੀ ਬੈਟਰੀ ਤੇ, ਇਹ ਲੱਗੇ ਵੇ ਆ।
ਹਾਂ ਡੈਕ ਖੋਲ ਲੈਂਦੇ ਆ। ਡੈਕ ਤਾਂ ਉਹਨੇ ਅੱਜ ਕੱਲ੍ਹ ਬਾਈ ਹਰੇਕ ਹੀ ਲਾ ਲੈਂਦਾ ਡੈਕ ਤਾਂ ਕੋਈ ਉਹ
ਬਈ ਡੈਕ ਮਹਿੰਗੇ ਆ ਤਾਂ ਅਗਲਾ ਲਾਉਂਦਾ ਕਿ ਨਹੀਂ?
ਹੋਰ ਕਿਆ।
ਅੱਜ ਕੱਲ੍ਹ ਜੇ ਕੋਈ ਗੋਲ ਬਕਸੇ ਤਾਂ ਲਾਉਂਦਾ ਹੈ ਨਹੀਂ,
ਪਹਿਲਾਂ ਹੁਣ ਤੇ ਸਿੰਪਲ, ਹੋਰ ਕਿਆ।
ਹੂੰ
ਸਾਰੇ ਬਕਸੇ ਹੀ ਲਵਾਉਂਦੇ ਆ
ਹੁਣ ਡੈਕ ਵੀ ਚਾਲੀ ਪੰਜਾਹ ਹਜ਼ਾਰ ਦੇ ਘੱਟ ਨਹੀਂ ਲੱਗਦਾ।
ਬਾਈ। ਸ਼ੋਅ ਖੋਲੀ ਮੜੀ ਉਹਨੇ ਦੀ,
ਬਾਈ ਹੁਣ ਖਰਚਾ ਕਰਨ ਲੱਗੇ ਨਹੀਂ ਅਗਲੇ ਦੇਖਦੇ ਹੈਗੇ ਹੁਣ ਹਾਂ।
ਉਹ ਤਾਂ ਹੈ ਜੀ। ਲਓ ਜੀ ਬਾਈ ਇੰਜਣ ਚੈੱਕ ਕਰੋ ਬਾਈ ਟਰੈਕਟਰ ਦਾ, ਸਾਰਾ ਹੀ ਸੀਲਡ ਹੈ।
ਲਓ ਸਰ,
ਠੀਕ ਹੈ ਜੀ।
ਉਹ ਲੱਗਿਆ ਪਰਲੀ ਸਾਈਡ ਟਰਬੋ, ਵੀਹ ਨੰਬਰ ਹੈ ਉਹ, ਵੀਹ ਨੰਬਰ ਲਿਖਿਆ ਹੋਇਆ, ਵੀਹ ਲਿਖਿਆ ਹੋਇਆ, ਵੀਹ ਨੰਬਰ ਹੋਣਾ।
ਹਾਂ ਟਰਬੋ ਟਰਬੋ ਆਉਂਦੀ ਹੈ ਬਾਈ ਇਹਨੂੰ। ਹੂੰ ਬਾਕੀ ਅਮਨੇ ਵੀਰੇ ਇਹ ਜਿਹੜਾ ਟਰੈਕਟਰ ਆ ਹੋਲੈਂਡ ਸਪੈਸ਼ਲ ਐਡੀਸ਼ਨ, ਇਹ ਰੂਟਰ ਪੰਪ ਚ ਆਉਂਦਾ।
ਹੂੰ,
ਇਹਨੂੰ ਇਹ ਦੂਆ ਇਨਲਾਈਨ ਪੰਪ ਚ ਨਹੀਂ ਆਉਂਦਾ, ਇਹ ਰੂਟਰ ਪੰਪ ਚ ਆਉਂਦਾ, ਯਾਨੀ ਕਿ ਇਹ ਚਾਬੀ ਨਾਲ ਇਹਦੇ ਸਾਰਾ ਸਰਕਲ ਜੋ ਵੀ ਹੈ।
ਜ਼ੋਰ ਵੀ ਬਹੁਤ ਮਾਰਦਾ ਤਾਂ ਇਹ ਨਾਲੇ ਟਰਾਲਾ ਜਿੱਥੇ ਕੋਈ ਨੀ ਟਰੈਕਟਰ ਕੱਢਦਾ ਉੱਥੇ ਹੀ ਕੱਢਦਾ।
ਹਾਂ ਜ਼ੋਰ ਦਾ ਤਾਂ ਬਾਈ।
ਹਾਂ, ਮੈਂ ਦੇਖਿਆ ਰੀਲਾਂ ਜੀਆਂ।
ਹਾਂ
ਦੁਆਬੇ ਏਰੀਏ 'ਚ ਜ਼ਿਆਦਾ ਇਹੀ ਆ New Holland.
ਹੂੰ
ਹਾਂ ਹਾਂ
ਨਵਾਂ ਸ਼ਹਿਰ ਜਲੰਧਰ ਏਰੀਆ ਤੁਹਾਨੂੰ ਆਹੀ ਲੱਭਣਾ ਜੀ ਟਰੈਕਟਰ, ਜਾਂ ਉਧਰ ਫਾਰਮ ਟਰੈਕ ਹੋਊਗਾ।
ਹਾਂ, ਇਹੀ ਆ। ਫਾਰਮ ਟਰੈਕ ਵੀ ਜ਼ਿਆਦਾ ਹੈ, ਫਾਰਮ ਟਰੈਕ ਤੇ ਆਹ New Holland.
ਹਾਂ ਫਾਰਮ ਟਰੈਕ ਔਰ ਹੋਲੈਂਡ ਦੇ ਵੱਧ ਹਜੇ ਅਜੇ ਆਪਣੇ ਏਰੀਆ ਥੋੜਾ ਕਰੇਜ ਘੱਟ ਹੈ ਇਹਦਾ, ਆਪਣੇ ਹੁਣ ਥੋੜਾ ਜਿਹਾ ਲੱਗ ਗਿਆ, ਹੁਣ ਮੁੰਡੇ ਲੱਗ ਗਏ ਲੈਣ ਤੇ ਜਾਣੀ ਕਿ ਉਧਰ ਵੱਧ ਕਰੇਜ।
ਹਾਂ
ਚਾਚਾ ਦੇਖ ਮਾੜਾ ਗੇੜਾ ਲੈ ਕੇ ਤੂੰ ਵੀ ਯਾਰ।
ਜੱਗੂ ਨਹੀਂ, ਜੱਗੂ ਪਤਾ ਕਿਆ ਚੱਕਰ ਆ, ਉਧਰ ਜ਼ਮੀਨਾਂ ਬਹੁਤ ਆ,
ਨਹੀਂ ਹਾਂ ਹਾਂ
ਅੱਜ ਜ਼ਮੀਨਾਂ ਖੁੱਲੀਆਂ ਨੇ।
ਜ਼ਮੀਨਾਂ ਖੁੱਲੀਆਂ।
ਹੂੰ, ਸਹੀ ਗੱਲ।
ਹਾਂ
ਹਾਂ
ਇੱਕ ਆ ਥੋੜੀ ਟੇਪ ਦਾ ਕੰਮ ਖਰਾਬ ਹੋਇਆ ਵਾ, ਮੈਂ ਤਾਂ ਸਟਿੱਕਰ ਲਾਉਣ ਲੱਗਾ, ਮੈਂ ਕਿਹਾ ਨਾਲ ਦੇ ਸਟਿੱਕਰਾਂ ਕਾਹਨੂੰ ਛੇੜਨੇ ਆ।
ਨਹੀਂ ਨਹੀਂ ਲਾਈ ਨਾ ਹੈ ਵੀ ਕੀ ਲਾ ਦੂੰ
ਹੈਂ ਨਹੀਂ ਜੀ, ਆਹ ਨਾ ਉੱਪਰ ਦੂਈ ਟੇਪ ਲਵਾਈ ਹੋਈ ਆ ਕਾਲੀ, ਇਧਰੋਂ ਤਾਂ ਲਾਤੀ ਅਸੀਂ।
ਕਾਲੀ ਆ ਆਹ ਇਹ
ਹੂੰ
ਜੱਗੂ ਹੈ
ਲਵਾ ਤਾਂ ਲੈਨੇ ਆ, ਇਹ ਕਰਦੀ ਖਰਾਬ ਇਹ।
ਕਾਲੀ ਟੇਪ।
ਹਮਨੇ ਕਈ ਬੰਦੇ ਮੈਂ ਦੇਖਿਆ,
ਹਾਂ
ਹੂੰ
ਕਈ ਮੈਂ ਦੇਖਿਆ ਸਾਰੀ ਉਹ ਜ਼ਿਆਦਾ ਮਾੜੀ ਆ।
ਬਈ, ਸਾਰੇ ਨੂੰ ਕਰਾ ਲੈਨੇ ਆ, ਉਹ ਗਲਤ ਆ ਉਹ ਵੀ।
ਮੈਂ ਆਪਣੇ ਪੈਂਤੀ ਗਿਆਰਾਂ ਨੂੰ ਕਰਾਈ ਵੀ ਆ।
ਹਾਂ, ਆ ਮਗਰ ਆ ਮੰਡੀ 'ਚ
ਆ ਮੁੰਡੇ ਜਿਹੜਾ ਉਰੇ ਆ, ਆਪਣੇ ਚਾਰ ਸਾਲ ਹੋ ਗਏ, ਤਿੰਨ ਸਾਲ, ਇੱਕ ਜਗ੍ਹਾ ਤੇ ਵੀ ਨਹੀਂ ਹਿੱਲੀ।
ਚਾਚੇ ਆਏ ਆ ਜਿਹੜਾ ਮਤਲਬ ਕਿ ਨਵੇਂ ਟਰੈਕਟਰ ਨਹੀਂ ਕਰਾਉਣੀ ਚਾਹੀਦੀ ਇਹ, ਇਹ ਮੁੜ ਕੇ ਜਦੋਂ ਉਤਰਦੀ ਹੈ ਨਾ ਰੰਗ ਪੜਦੀ ਨਾਲ।
ਹਾਂ, ਨਵੇਂ ਨੂੰ ਨਹੀਂ, ਨਵੇਂ ਨੂੰ ਗਲਤ ਆ।
ਰੰਗ ਖਰਾਬ ਕਰਦੀ ਆ ਇਹ।
ਨਹੀਂ, ਨਵੇਂ ਨੂੰ ਹੈ ਉਹ ਗਲਤ ਆ।
ਹਾਂ
ਜਿੱਦਾਂ ਹੁਣ ਧੁੱਪ 'ਚ ਖੜਦਾ ਟਰੈਕਟਰ, ਤੇੜਾਂ ਜਿਹੀਆਂ ਪੈ ਜਾਂਦੀਆਂ ਇਹਦੇ ਵਿੱਚ, ਰੰਗ 'ਚ ਵੀ ਨਾਲੇ ਪੈਂਦੀ ਆ ਫਿਰ ਉਹ।
ਹੂੰ ਹੂੰ ਨਵੇਂ ਨੂੰ ਗਲਤ ਆ।
ਬਾਕੀ ਬਾਈ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਅਠਾਰਾਂ, ਠੀਕ ਹੈ ਜੀ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੇ।
ਸਾਰਾ ਮਾਰ
ਬਾਕੀ ਜੇ ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਹੋਲੈਂਡ ਲੈਣ ਦਾ, ਠੀਕ ਆ, ਤਾਂ ਆਪਣੇ ਕੋਲ ਖੜਾ ਏ, ਆ ਕੇ ਦੇਖ ਲਿਓ ਟਰੈਕਟਰ। ਤੇ ਟਰੈਕਟਰ ਸਾਰਾ ਓਕੇ ਆ ਜੀ, ਟਾਇਰ ਟੂਰ ਚਾਰੇ ਨਾਲ ਦੇ ਨੇ, ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰ ਲਓ, ਠੀਕ ਆ ਜੀ।
ਪਲਾਸਟਿਕ ਦਾ।
ਲਓ ਜੀ, ਪਿੱਛੋਂ ਚੈੱਕ ਕਰੋ ਟਰੈਕਟਰ ਐਨ। ਆਹ ਥੋੜਾ ਜਿਹਾ ਮਗਰਾੜ ਬੈਂਡ ਹੋਇਆ ਬਾਈ, ਠੀਕ ਹੈ ਜੀ। ਆਹ ਦੇਖੋ, ਤੇ ਬਾਕੀ ਟਰੈਕਟਰ ਵਧੀਆ, ਥੋੜਾ ਜਿਹਾ ਹਲਕਾ ਹਲਕਾ ਰਿੰਮਾਂ ਦੀਆਂ ਕਿਨਾਰੀਆਂ ਤੇ ਰੰਗ ਹੋਇਆ ਵਾ ਖਰਾਬ, ਬਾਕੀ ਦਾ ਰੰਗ ਐਨ ਪੂਰਾ ਓਕੇ। ਬਾਕੀ ਟਰੈਕਟਰ ਸਾਰਾ ਜੈਨੂਅਨ ਹੈ, ਕਹਿਣ ਦਾ ਭਾਵ ਕਿਸੇ ਪਾਸੇ ਤੇ ਕੋਈ ਟੱਚਿੰਗ ਟੂਚਿੰਗ ਕੁਛ ਨਹੀਂ ਹੈਗਾ ਟਰੈਕਟਰ ਦੇ, ਠੀਕ ਹੈ ਜੀ। ਬਾਕੀ ਬਾਈ ਹੋਰ ਤਾਂ ਮਤਲਬ ਕਿ ਚੱਲ ਇਹਦੇ ਵਿੱਚ ਬਹੁਤਾ ਕੁਝ ਦੱਸਣ ਨੂੰ ਵੀ ਨਹੀਂ ਹੈਗਾ ਟਰੈਕਟਰ ਦੇ ਵਿੱਚ। ਤੇ ਰੇਟ ਰੂਟ ਆਪਾਂ ਤੁਹਾਨੂੰ ਦੱਸ ਦਿੰਦੇ ਆ। ਡਿਮਾਂਡ ਆਪਣੇ ਕਿੰਨੀ ਕੁ ਡਿਮਾਂਡ ਕਰਦੀ ਬਾਈ ਟਰੈਕਟਰ ਦੀ ਇਹਦੀ
ਹੂੰ
ਦੇਖ ਤੂੰ ਦੇਖ,
ਹੈ ਜੀ?
ਤੈਨੂੰ ਦੇਖਣਾ।
ਤੈਂ ਦੇਖਣਾ ਨਾ।
ਡਿਮਾਂਡ ਬਾਈ ਆਪਾਂ ਕਰ ਦਿੰਦੇ ਇਹਦੀ ਪੰਜ ਲੱਖ ਸੱਤਰ ਹਜ਼ਾਰ, ਠੀਕ ਹੈ ਜੀ। ਬਾਕੀ ਆਪਾਂ ਦੇ ਦਾਂਗੇ ਮੌਕੇ ਤੇ, ਰੇਟ ਕੋਈ ਫਿਕਸ ਨਹੀਂ ਹੈਗਾ। ਟਰੈਕਟਰ ਆ ਕੇ ਦੇਖ ਕੇ ਪਸੰਦ ਕਰ ਲਿਓ, ਠੀਕ ਨਹੀਂ? ਅੱਛਾ ਜੀ, ਹਾਂ, ਬਾਕੀ ਆਪਾਂ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦੇ ਦਾਂਗੇ।
ਹਾਂ, ਠੀਕ ਆ ਠੀਕ ਆ।
ਮੇਨ ਕਈ ਵੀਰ ਫੋਨ ਤੇ ਲੱਗ ਜਾਣੇ ਬਾਈ, ਲਾਸਟ ਦਾ ਵੀ ਫੋਨ ਤੇ ਕੋਈ ਸੌਦਾ ਨਹੀਂ ਹੋਣਾ।
ਰੇਟ ਫੋਨ ਤੇ ਨਹੀਂ ਹੁੰਦਾ ਉਹਦਾ ਰੇਟ ਤਾਂ ਹੁੰਦਾ
ਹਾਂ,
ਹੋਰ ਤੇ ਨਹੀਂ ਗੱਲ ਬਣਦੀ ਹੈਗੀ।
ਸਾਹਮਣੇ, ਆਮੋ ਸਾਹਮਣੇ ਬਹਿ ਗਏ।
ਫੋਨ ਤੇ ਆਪਾਂ ਜਦੋਂ ਪੰਜ ਲੱਖ ਕਹਿ ਦਈਏ ਅਮਨੇ ਵੀਰੇ, ਤਾਂ ਵੀ ਸੌਦਾ ਨਹੀਂ ਹੋਣਾ, ਹਨਾ ਜੀ?
ਹਾਂ ਹਾਂ, ਰੇਟ ਤਾਂ ਜਦ ਬੰਦਾ ਸਾਈ ਕੱਢ ਕੇ ਫੜਾਉਂਦਾ ਫੇਰ ਹੁੰਦਾ।
ਆਇਆ ਗੱਲ। ਉਹ ਜਦ ਫਿਰ ਦੇਣ ਵਾਲੇ ਨੂੰ ਵੀ ਹੌਸਲਾ ਹੋ ਜਾਂਦਾ ਵੀ ਹਾਂ ਬੰਦੇ ਨੇ ਲੈਣਾ ਟਰੈਕਟਰ ਜੀ।
ਹਾਂ ਹਾਂ।
ਫਿਰ ਘਾਟਾ ਵਾਧਾ ਵੀ ਹੋ ਜਾਂਦਾ ਜਦੇ।
ਹੋ ਜਾਂਦਾ, ਹੋ ਜਾਂਦਾ ਜੀ, ਬਿਲਕੁਲ ਜੀ ਬਿਲਕੁਲ, ਉਹੀ ਗੱਲ ਹੈ ਜੀ।
ਹਾਂ, ਨਹੀਂ ਪਹਿਲਾਂ ਨਹੀਂ ਹੁੰਦਾ ਇਦਾਂ ਫੋਨਾਂ 'ਤੇ। ਹਾਂ
ਤੇ ਬਾਕੀ ਅਮਨ ਜਿਹੜਾ ਤੂੰ ਕਹਿੰਦਾ ਜ਼ੋਰ ਨਾ, ਜਿਹੜਾ ਜ਼ੋਰ ਇਹਦਾ ਮੇਨ ਜ਼ੋਰ ਮਾਰਨ ਦਾ ਕਾਰਨ ਆ ਸਭ ਤੋਂ ਮੇਨ ਇਹਦੀ ਪਿਛਲੇ ਇੰਡਕਸ਼ਨ ਆ, ਜਿਹੜੇ ਪਿੱਛੇ ਦੇ ਚੱਕੇ ਮਾ ਇੰਡਕਸ਼ਨ ਨਹੀਂ ਹੈਗੀਆਂ ਜੀ,
ਹੂੰ
ਹਾਂ ਹਾਂ।
ਉਹਦੇ ਕਰਕੇ ਟਰੈਕਟਰ ਚੱਕਰ ਨਹੀਂ ਤੋੜਦਾ।
ਹੂੰ ਹੂੰ।
ਹੂੰ
ਜਿੱਦਾਂ ਜੌਂਡੀਅਰ ਜਾਂ ਦੇ ਉਹ ਪਲੈਂਟਰੀ ਸਿਸਟਮ ਜਿਹੜਾ
ਹੈਂ ਜੌਂਡੀ ਇਹ ਚ ਪਲਾਂਟਰ, ਇਹਦੇ ਦੂਈਆਂ ਇੰਡਕਸ਼ਨ ਆ।
ਇੰਡਕਸ਼ਨ, ਮਤਲਬ ਕਿੱਦਾਂ ਇਹ ਸਿੱਧੇ ਐਕਸਲ ਇਹਦੇ।
ਉਹ ਹੈ, ਉਹ ਜਾ ਕੇ ਦੇ ਚੱਕੇ ਪਿੱਛੇ ਦੇ ਜਾ ਕੇ ਦਿਖਾ ਦੀ, ਆ ਜਾਓ।
ਆ ਜਾ ਭਾਈ, ਸਾਡੇ ਨਾਲ ਰੱਖ।
ਅੱਛਾ, ਇਹਦੇ
ਉਹ ਦੇਖੋ ਜੀ, ਇਹਦਾ ਜ਼ੋਰ ਮਾਰਨ ਦਾ ਸਭ ਤੋਂ ਮੇਨ ਕਾਰਨ ਆਹੀ ਆ।
ਆਹ ਚੀਜ਼
ਹਾਂ,
ਮਤਲਬ ਇਹ ਚ ਗਰਾਰੀਆਂ ਚੱਲਦੀਆਂ ਨੇ,
ਇਹ ਚ ਗਰਾਰੀਆਂ
ਹੂੰ ਹੂੰ।
ਜ਼ੋਰ ਵੰਡਿਆ ਜਾਂਦਾ, ਜ਼ੋਰ ਵੰਡਿਆ ਜਾਂਦਾ, ਮਤਲਬ ਇੱਕ ਗਰਾਰੀ ਤੇ ਜਿੱਥੇ
ਹੈਂ, ਜ਼ੋਰ ਮਤਲਬ ਕਿ ਗਰਾਰੀ ਛੋਟੀ, ਉਹਦੇ ਵਿੱਚ ਗਰਾਰੀਆਂ ਬੜੀਆਂ।
ਮੈਂ ਸਮਝ ਗਿਆ, ਉਹੀ ਡਿਵਾਈਡ ਹੋ ਜਾਂਦਾ ਜ਼ੋਰ।
ਹਾਂ ਹਾਂ ਹਾਂ, ਯਾਨੀ ਕਿ ਟਰੈਕਟਰ ਚੱਕਰ ਨਹੀਂ ਤੋੜਦਾ, ਟਰੈਕਟਰ ਗਾਹ ਨੂੰ ਹੀ ਜਾਂਦਾ, ਟਰੈਕਟਰ ਪਿੱਛੇ ਨਹੀਂ ਹਟਦਾ ਹੈਗਾ, ਕਹਿਣ ਦਾ ਭਾਵ। ਬਾਕੀ ਦੇ ਲਾ ਨੇ ਇਹਨਾਂ ਨੂੰ ਕੰਪਨੀ ਨੇ ਇਹਦੀ ਲਿਫਟ ਕਪੈਸਿਟੀ ਵੀ ਤਾਂ ਹੀ ਵੱਧ ਨੂੰ ਜੈਕ ਲਾਇਆ ਵਾ ਕੰਪਨੀ।
ਹਾਂ, ਜੈਕ ਕੰਪਨੀ ਫਿਟਡ ਆਉਂਦਾ ਇਹਦੇ ਬਾਅਦ ਚ ਲਾਉਣੇ।
ਲੋਕ ਬਾਕੀ ਨੂੰ ਆਪਾਂ ਬਾਅਦ ਚ ਲਵਾਉਂਦੇ ਆ ਨਾ ਜੈਕ, ਇਹਨੂੰ ਇਹਨੂੰ ਨਾਲ ਆਉਂਦਾ।
ਹਾਂ, ਕਿੰਨੀ ਇਹਦੀ ਲਿਫਟ?
ਲਿਫਟ ਕਪੈਸਿਟੀ ਦੀ ਪਤਾ ਨਹੀਂ ਵੀਰੇ ਪ੍ਰੋਪਰ, ਮੈਂ ਤੈਨੂੰ ਉਹੀ ਕਹਿ ਦੇਵਾਂ।
ਜ਼ਿਆਦਾ ਹੀ ਹੋਊਗੀ ਜੇ ਲਾਇਆ ਵਾ
ਹਾਂ, ਇੱਕ ਥੋੜੀ ਜੀ ਜ਼ਰੂਰ ਥੋੜੀ ਜਿਹੜੀ ਸਭ ਤੋਂ ਬੜੀ ਕਮੀ ਹੈ ਇਹਦੇ 'ਚ ਟਰੈਕਟਰ 'ਚ ਅਮਨੇ ਵੀਰੇ, ਉਹ ਹੈਗੀ ਆ ਲਿੰਕਾਂ ਦੀ।
ਆਵਾਜ਼ ਦੀ ਹੈ।
ਲਿੰਕ ਇਹਦੀਆਂ ਬਹੁਤ ਲੰਬੀਆਂ ਨਜਾਇਜ਼।
ਹਾਂ।
ਆ ਦੇਖ ਤਾਂ ਅੰਦਰ ਅੰਦਰ ਵੀ ਦੇਖਣਾ ਕਿੱਥੇ ਆ। ਬਾਕੀ ਟਰੈਕਟਰਾਂ ਦੇ ਦੇਖ, ਬਾਕੀ ਦੀਆਂ ਇੱਥੇ ਹੀ ਹੁੰਦੀਆਂ।
ਮੈਂ ਤੈਨੂੰ ਹਾਂ
ਆਹ ਆਹ ਜਿਹੜਾ ਆਹ ਟੱਪ ਆਇਆ ਮਗਰਲਾ ਸਿਸਟਮ ਆ ਹੁੱਕ ਵਾਲਾ, ਇਹ ਇੱਥੇ ਹੀ ਹੁੰਦਾ।
ਹਾਂ ਹਾਂ ਇੱਥੇ ਹੀ ਹੁੰਦਾ।
ਆਹ ਹੁੱਕ ਬਰਾਬਰ ਆਏ ਨੇ, ਜਾਣੀ ਮੰਨ ਕੇ ਚੱਲ ਵੀ ਟਾਇਰਾਂ ਦੇ ਬਾਕੀਆਂ ਦੇ।
ਇਹਨੂੰ ਮਤਲਬ ਕਿ ਨਾ ਕਿਸੇ ਟਰੈਕਟਰ ਦੀ ਆਪਣੇ ਨੂੰ ਬਾਈ, ਨਾ ਇਹਨੂੰ ਕਿਸੇ ਦੀ ਆਪਣੇ ਸ਼ਾਫਟ ਪਵੇ ਨਾ ਕੁਛ ਪਵੇ।
ਉਹਦੀ ਦੇਖ ਲਾ, ਉਹਦੀ ਦੇਖ ਲਾ ਆਪਣੇ ਵਾਲੇ ਦੀ ਲੰਬੀ ਹੈ, ਸ਼ਾਫਟ ਵੀ ਲੰਬੀ ਪਊਗੀ
ਹਾਂ, ਟਰਾਲੀ ਵੀ ਹੁਣ ਜਿੱਦਾਂ ਕਹੀਏ ਜਿਹੜੀ ਛੋਟੀ ਟਰਾਲੀ ਹੁੰਦੀ ਉਹਨੂੰ ਵੀ ਤੰਗ ਕਰਦਾ ਇਹ।
ਤਾਂ ਲੰਬੀ ਹੁੱਕ ਤੇ।
ਇਹਦੀ ਸਭ ਤੋਂ ਮੇਨ ਆ ਇਹਦੀ ਆਹ ਚੀਜ਼ ਬਹੁਤ ਅੰਦਰ ਹੈ, ਬਾਕੀ ਹੋਰ ਇਹ 'ਚ ਕੋਈ ਭੈੜ ਨਹੀਂ ਹੈਗਾ ਟਰੈਕਟਰ 'ਚ।
ਹੂੰ
ਹੂੰ।
ਪੀਵੀ ਪੈਂਹਠ ਦਾ ਆ ਜਾਂਦਾ।
ਲੇਕਿਨ ਮੈਂ ਕਹਿੰਦਾ ਤਿੰਨ ਫੁੱਟ ਹੋਣੀ ਆ।
ਨੰਬਰ ਬਾਈ ਦੇਖੋ ਪੀ ਵੀ ਪੈਂਹਠ, ਪੀ ਵੀ ਪੈਂਹਠ ਮੋਹਾਲੀ, ਠੀਕ ਹੈ ਜੀ।
ਹਾਂ, ਹੋਊਗੀ ਤਿੰਨ ਫੁੱਟ ਦੀ, ਢਾਈ ਤਿੰਨ ਫੁੱਟ ਦੀ ਹੈਗੀ ਆ।
ਤੇ ਬਾਕੀ ਹੋਰ ਕੁਝ ਦੱਸਣਾ ਭਾਈ?
ਬਸ ਤਾਂ ਦੱਸਤਾ।
ਹਾਂ,
ਹੋਰ ਦੱਸੋ ਡਾਕਟਰ ਸਾਹਿਬ।
ਹੋਰ ਟਰੈਕਟਰ ਟਰੂਟਰ ਬਾਈ ਕਿੰਨੇ ਵੇਚ ਗਿਆ ਮਨੇ ਐ ਮਹੀਨੇ?
ਆ ਮਹੀਨੇ ਚਾਰ ਚਾਰ ਵਜੇ
ਪਿਛਲੇ ਮਹੀਨੇ,
ਮਤਲਬ, ਹਾਂ, ਜਿਹੜਾ ਲੰਘਿਆ ਅੱਜ ਤਾਂ ਸਟਾਰਟ ਹੋਇਆ ਹਲੇ।
ਅੱਜ ਤਾਂ ਪਹਿਲੀ ਤਰੀਕ ਹੋ ਗਈ। ਠੀਕ ਆ।
ਹਾਂ, ਟਰੈਕਟਰ ਆ ਨਹੀਂ ਰਹੇ ਯਾਰ ਮਗਰ ਤੇ ਆ ਨਹੀਂ ਰਹੇ, ਪਤਾ ਨਹੀਂ ਕੀ ਚੱਕਰ ਆ।
ਉਸ ਬਾਈ ਊਂ ਹੈਂ ਬਵੰਜਾ ਦਸ ਤਾਂ ਬਾਈ ਬਾਈ ਨੇ।
ਆ ਹੁਣ ਆਹ ਇੱਕੋ ਖੜਾ ਤੇਰੇ ਸਾਹਮਣੇ।
ਠੀਕ ਆ ਬਾਈ, ਬਵੰਜਾ ਦਸ ਦੀ ਕਹਿੰਦੇ ਡਿਮਾਂਡ ਇਹ ਬਹੁਤ ਆ ਟਰੈਕਟਰ ਚਾਚੇ, ਬਵੰਜਾ ਦਸ ਵਿਕ ਰਿਹਾ ਇਹਨਾਂ ਦਾ।
ਆਹ ਮੈਂ ਦੇਖਿਆ ਤਿੰਨ ਲੈ ਗਿਆ ਉਦੋਂ ਬੰਦੇ ਦੋ ਵੇਲੀ ਦੇ
ਹਾਂ,
ਹਾਂ, ਤਿੰਨ ਲੈ ਗਏ।
ਤਿੰਨ ਲੈ ਗਏ ਜਿਹੜਾ।
ਦੋ ਤਿੰਨ ਟਰੈਕਟਰ ਵਿਕੇ। ਹਮ ਬਾਕੀ ਬਾਈ ਠੀਕ ਆ ਜੀ, ਜੇ ਕੋਈ ਹੋਰ ਜਾਣਕਾਰੀ ਲੈਣੀ ਹੋਈ ਟਰੈਕਟਰ ਬਾਰੇ।
ਉਹ ਇਹਦਾ ਆਹ ਸੈਂਸਿੰਗ ਵਾਲਾ ਆਹ ਪਟਾ ਪਾਇਆ ਵਾ ਹੈ।
ਹਾਂਜੀ, ਕਿਹੜਾ ਵੀਰੇ? ਇਹਦਾ
ਆਹ ਸੈਂਸਿੰਗ ਵਾਲਾ ਹੀ ਆ,
ਇਹਦੇ ਬਾਰੇ ਬਾਈ ਕੋਈ ਪ੍ਰੋਪਰ ਨੌਲੇਜ ਨਹੀਂ ਹੈਗੀ।
ਸੈਂਸਿੰਗ ਵਾਲਾ ਹੀ ਆ ਯਾਰ। ਹਾਂ, ਜਿੱਥੇ ਡੰਡਾ ਪਿਆ ਵਾ ਯਾਰ, ਆਹ ਪਟਾ ਪਾਇਆ ਵਾ ਦੇਖ ਇਹ।
ਹੋ ਸਕਦਾ, ਹੋ ਹੋ ਸਕਦਾ
ਬਾਕੀਆਂ 'ਚ ਕਿਸੇ 'ਚ ਨਹੀਂ ਆਉਂਦਾ ਇਹ, ਬਾਕੀਆਂ 'ਚ ਨਹੀਂ ਆਉਂਦਾ ਕਿਸੇ 'ਚ ਇਹ।
ਹੈ। ਅੱਛਾ, ਇਹਦੇ 'ਚ ਅਮਨ ਇੱਕ ਵਾਰ ਮਾੜਾ ਸਟਾਰਟ ਕਰਕੇ ਦਿਖਾ ਦੇ ਬਾਈ ਦੁਬਾਰਾ ਟਰੈਕਟਰ, ਆਵਾਜ਼ ਚੈੱਕ ਕਰਾ ਦੀ ਮਾੜੀ ਜੀ, ਸੀਟੀ ਸੂਟੀ ਮਰਾ ਕੇ ਦਿਖਾ ਦੇ ਇਹਦੀ।
ਆਹ ਪਟਾ ਪਾਇਆ ਵਾ। ਇਹ ਸੀਟੀ ਨਹੀਂ ਮਾਰਦਾ ਹੈ, ਸਲਾਂਸਰ ਦੂਆ ਨਾ ਇਹਦਾ, ਸਲਾਂਸਰ ਦੂਜਾ।
ਮਾਰਦਾ ਨਹੀਂ, ਮਾਰੂਗਾ ਯਾਰ। ਹੈਂ, ਉਹ ਸਲਾਂਸਰ ਦੂਆ ਹੈ ਨਾ।
ਸਲਾਂਸਰ ਜਿਹੜਾ ਸੀਟੀ ਵਾਲਾ ਹੁੰਦਾ, ਉਹ ਏਦਾਂ ਆਹ ਹੀ ਹੁੰਦੀ ਕੱਲੀ ਪੈਪ।
ਹੂੰ
ਫਰਕ ਹੁੰਦਾ ਨਾ।
ਠੀਕ ਆ, ਲੋ ਜੀ ਬਾਈ ਆਵਾਜ਼ ਕਰੋ ਚੈੱਕ।
ਮਾਰੀ ਦੀ ਹਲਕੀ ਜਿਹੀ ਨਾ, ਮਾਰੀ ਦੀ ਹਲਕੀ ਜਿਹੀ ਨਹੀਂ, ਮੂੰਹ ਨਾਲੇ ਕਰਦੇ।
ਹੈਂ, ਨਾ ਨਾ ਰਹਿਣ ਦੇ, ਮੈਂ ਕਰ ਲੈ ਬੰਦ।
ਓਏ ਲਾ
ਬਾਕੀ ਬਾਈ ਅਸਲ ਤਾਂ ਸਾਨੂੰ ਚਲਾ ਕੇ ਪਤਾ ਲੱਗਣਾ ਟਰੈਕਟਰ ਆ ਕੇ ਦੇਖ ਕੇ ਜੀ।
ਕਲੱਚ ਬੜਾ ਰੈਲਾ ਜੱਗੂ ਲੈ,
ਹੈਂ, ਹਾਂ,
ਚਾਰਾ ਹੀ ਮੰਗਦਾ ਕਲੱਚ।
ਬਾਕੀ ਬਾਈ ਹੋਰ ਵੀ ਟਰੈਕਟਰ ਖੜੇ ਨੇ ਪੁਰਾਣੇ ਸੈਕਿੰਡ ਹੈਂਡ, ਠੀਕ ਹੈ ਜੀ। ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਹੋਇਆ ਉਹ ਵੀ ਆ ਕੇ ਦੇਖ ਲਿਓ ਨਾਲ ਦੀ ਨਾਲੇ।
ਇਹਨੂੰ ਨਾ ਅਸਲ 'ਚ ਗਰੀਸ ਹੁੰਦਾ ਆਹ ਦੇਖ।
ਕਿਹਨੂੰ? ਕਲੱਚ ਨੂੰ?
ਹਾਂ, ਤਾਰ ਰੈਲਾ ਇੰਨਾ ਪਹਿਲਾਂ ਰੱਖੀ ਵੀ ਗਰੀਸ ਹੁੰਦਾ
ਹਾਂ, ਉਹ ਤਾਂ ਹੈ ਬਾਈ। ਹੂੰ ਨਾ ਮਨੇ ਇਹਦਾ ਕਈ ਟਰੈਕਟਰਾਂ ਨੂੰ ਹੁੰਦੇ ਆ ਆਹ ਗਰੀਸ ਵਾਲਾ ਨਿੱਪਲ ਇਹਦੇ ਵਿੱਚ।
ਹੂੰ।
ਕਈਆਂ ਨੇ ਮੈਂ ਦੇਖਿਆ ਹਾਰਡ ਬਹੁਤ ਹੁੰਦੇ ਆ ਕਿ ਕਲੱਚ
ਹੂੰ ਬਿਲਕੁਲ ਬਿਲਕੁਲ। ਬਾਕੀ ਆ ਆਪਣੇ ਕੋਲ ਪੁਰਾਣੇ ਟਰੈਕਟਰ ਖੜੇ ਨੇ ਬਾਈ ਸਾਰੇ। ਕੋਈ ਵੀ ਪੁਰਾਣਾ ਟਰੈਕਟਰ ਲੈਣਾ ਹੋਰ ਵੀ ਸਾਡੇ ਕੋਲ ਉਹ ਸਾਹਮਣੇ ਸਵਰਾਜ ਵਾਲਿਆਂ ਕੋਲ ਇੱਧਰ ਪੁਰਾਣੇ ਟਰੈਕਟਰ ਸਾਰੇ ਖੜੇ ਹੁੰਦੇ ਨੇ।
ਸਾਰੇ ਹੀ ਆ।
ਘੱਟ ਰੇਟ ਆ, ਲੱਖ ਰੁਪਏ ਦਾ ਲੈ ਕੇ ਦਸ ਦਸ ਲੱਖ ਤੱਕ ਦਾ ਪੁਰਾਣਾ ਟਰੈਕਟਰ ਮਿਲ ਜੂਗਾ, ਠੀਕ ਹੈ ਜੀ।
ਨੌ ਦਸ ਲੱਖ ਤੱਕ ਹੈਗੇ ਆ।
ਬਾਕੀ ਨਵੇਂ ਲੈਣੇ ਆ John Deere, Indo Farm, Sonalika, Swaraj, sorry A to Z ਏਜੰਸੀਆਂ ਨੇ ਉਰੇ ਬਾਈ, ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ। ਤੇ ਉਰੇ ਆ ਕੇ ਤੁਸੀਂ ਦੇਖ ਸਕਦੇ ਹੋ, ਰੋਪੜ ਏਰੀਆ ਸਾਡਾ, ਠੀਕ ਹੈ ਜੀ। ਆਨੰਦ ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਰੋਡ ਤੇ ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨਜ਼ਦੀਕ। ਨੰਬਰ ਥੱਲੇ ਕਰਾਂਗੇ ਸਕਰੀਨ ਤੇ ਮੈਂਸ਼ਨ। ਕੋਈ ਵੀ ਜਾਣਕਾਰੀ ਲੈਣੀ ਹੋਈ, ਕਿਸੇ ਹੋਰ ਟਰੈਕਟਰ, ਕਿਸੇ ਨੇ ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸ ਦਿਆ ਕਰੋ ਬਾਈ, ਪੁਰਾਣਾ ਟਰੈਕਟਰ ਉਹ ਵੀ ਲੈ ਲੈਂਦੇ ਆਪਾਂ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਹੋਰ ਕਿਸੇ ਨਵੇਂ ਬਲੌਗ 'ਚ। ਧੰਨਵਾਦ ਸਾਰਿਆਂ ਦਾ।